ਟਾਈਮ ਨਾਲ ਕਾਬੂ ਕਰ ਲਾ ਜੇ ਹੁੰਦੀ ਆ ਤੇ ਫਿਰ ਸਾਰੇ ਟੱਬਰ ਨੂੰ ਬਿਪਤਾ ਪੈਣੀ ਆ। ਸੰਦੀਪ, ਮੈਂ ਤੇ ਆਪਣਾ ਕੰਮ ਕਰ ਆਇਆ ਈ, ਤੂੰ ਵੀ ਨਾ ਹੁਣ ਮੰਮੀ ਨੂੰ ਚਾਬੀ ਦੇ ਕੇ ਰੱਖੀ।
ਜਿਹੜੀ ਕੱਲ੍ਹ ਵਾਲੀ ਮੇਰੇ ਕੋਲ ਗਲਤੀ ਹੋ ਗਈ ਹੈ ਨਾ, ਮੈਨੂੰ ਮਾਫ ਕਰ ਦਿਓ। ਹਾਂ, ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲਦਾ, ਤੇ ਜੇ ਹੋਊਗਾ ਵੀ ਨਾ, ਤੇ ਜੋ ਤੁਹਾਡੀ ਮਰਜ਼ੀ ਹੋਊਗੀ ਨਾ, ਉਹੀ ਸਜ਼ਾ ਦੇ ਦਿਓ ਮੈਨੂੰ। ਮੈਂ ਇੱਥੇ ਦੀ ਗੱਲ ਨਾ ਪਿੰਡ ਨਹੀਂ ਦੱਸਣੀ ਕੋਈ ਵੀ। ਆਪ ਭਾਵੇਂ ਮੈਂ ਜਿੱਦਾਂ ਮਰਜ਼ੀ ਇੱਥੇ ਰਵਾਂ, ਔਖੀ ਰਵਾਂ, ਸੌਖੀ ਰਵਾਂ। ਕੀ ਕਰਨ ਦੇ ਇੱਥੇ?
ਉਹ ਕੋਹ ਨਹੀਂ ਆ, ਘਾਹ ਜੀਆਂ ਦੀਆਂ ਤਿੜਾਂ ਸੀ ਤੇ ਮੈਂ ਚੱਲ ਪੁੱਟ ਦਿੰਨਾ ਵਾ।
ਅੱਛਾ,
ਆ ਲਾਏ ਬੂਟੇ ਬਾਟੇ ਜੇ, ਘਰ ਦੀ ਸਬਜ਼ੀ ਹੋ ਜਾਊਗੀ ਮੈਂ ਕਿਹਾ।
ਚਲੋ
ਤੇ ਨਾਲੇ ਇਹਦਾ ਵੀ ਖਿਆਲ ਰੱਖਣਾ ਵਾ ਹੁਣ।
ਹੋ ਹੀ ਗਏ ਆ।
ਦਸ ਪੰਦਰਾਂ ਦਿਨ ਮੈਂ ਹੋਰ ਵਾਂ ਇੱਥੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਧਿਆਨ ਰੱਖਾਂਗੇ ਪੂਰਾ ਹੀ।
ਆਹੋ, ਉਹ ਜਦੋਂ ਮੈਂ ਛੁੱਟੀ ਆ ਜਾਂਦਾ ਵਾ ਨਾ, ਘਰ ਦੇ ਅੱਗੇ ਕਹਿੰਦੇ ਰਹਿੰਦੇ ਆ ਕਿ ਤੂੰ ਤੇ ਸਾਨੂੰ ਖਲੋਣ ਨਹੀਂ ਦਿੰਦਾ। ਆ ਸਾਰੇ ਬੂਟੇ ਮੈਂ ਲਾਏ ਆ। ਚੱਲ ਇਹ ਵੀ ਘਰ ਦੀ ਸਬਜ਼ੀ ਹੋ ਜਾਂਦੀ ਆ। ਤੇ ਮੁੱਲ ਦੀਆਂ ਵੀ ਤੈਨੂੰ ਪਤਾ ਨਿਰੀਆਂ ਦਵਾਈਆਂ ਵਾ।
ਨਹੀਂ, ਗੱਲ ਤਾਂ ਤੁਹਾਡੀ ਵੀ ਠੀਕ ਆ, ਘਰ ਦੀ ਸਬਜ਼ੀ ਨਾਲ ਦੀ ਤਾਂ ਰੀਸ ਹੀ ਨਹੀਂ ਹੈਗੀ। ਚਲੋ ਵਧੀਆ ਵਾ ਜੇ ਲਾਈ ਆ ਤੇ ਕੋਈ ਨਹੀਂ, ਆਪਾਂ ਮਗਰੋਂ ਧਿਆਨ ਰੱਖਾਂਗੇ।
ਮੇਰੇ ਮਗਰੋਂ ਨਾ ਇਹਨਾਂ ਨੂੰ ਪਾਣੀ ਪੂਣੀ ਪਾਉਂਦੇ ਰਹੋ ਤੇ ਮੈਂ ਘਾਹ ਪੁੱਟਦਾ ਜਿਹੜਾ ਹੈਗਾ ਮਾੜਾ ਮੋਟਾ ਵਿੱਚ।
ਹਾਂਜੀ, ਕੋਈ ਨਹੀਂ, ਪਾਣੀ ਦਾ ਧਿਆਨ ਹੀ ਰੱਖਾਂਗੇ। ਮੇਰੀ ਇੱਕ ਗੱਲ ਸੁਣੋ। ਹਾਂ,
ਹਾਂਜੀ।
ਮੈਂ ਨਾ ਤੁਹਾਡੇ ਨਾਲ ਕੱਲ੍ਹ ਦੀ ਗੱਲ ਕਰਨੀ ਸੀ ਕਿ ਜਿਹੜੀ ਮੇਰੇ ਕੋਲ ਕੱਲ੍ਹ ਗਲਤੀ ਹੋ ਗਈ ਆ ਨਾ, ਅਣਜਾਣ ਵਿੱਚ ਹੀ ਹੋ ਗਈ ਆ, ਮੈਂ ਜਾਣ ਕੇ ਨਹੀਂ ਕੀਤੀ ਹੈਗੀ, ਤੇ ਮੈਨੂੰ ਮਾਫ ਕਰ ਦਿਓ।
ਹਾਂ।
ਹਾਂ,
ਉਹ ਮੇਰੀ ਗੱਲ ਸੁਣ, ਤੂੰ ਮੇਰੇ ਕੋਲ ਕਾਹਲੀ ਮਾਫੀ ਮੰਗਣ ਡਈ ਆ? ਮੰਮੀ ਹੁਣਾਂ ਕੋਲ ਮੰਗ, ਜਿਨ੍ਹਾਂ ਦੀ ਬੇਇੱਜ਼ਤੀ ਹੋਈ ਆ। ਭੂਆ ਨੇ ਕਿੰਨੀਆਂ ਗੱਲਾਂ ਕੀਤੀਆਂ, ਮਾਸੀ ਨੇ ਕਿੰਨੀਆਂ ਗੱਲਾਂ ਕੀਤੀਆਂ, ਕੀ ਦੱਸਣਗੇ ਆਪਣੇ ਪਿੰਡ ਜਾ ਕੇ? ਤੈਨੂੰ ਮਾਸੀ ਨੇ ਆਖਿਆ ਵੀ ਹੈਗਾ ਸੀ ਵੀ ਜਿੰਨੀ ਖੰਡ ਪਾਏਂਗੀ ਨਾ, ਓਨੀ ਰਿਸ਼ਤਿਆਂ 'ਚ ਮਿਠਾਸ ਆਉਣੀ ਆ। ਤੇ ਤੂੰ ਉਹੋ ਕੰਮ ਕਰਤਾ, ਫਿਰ ਲੂਣ ਪਾਤਾ ਉਹਦੇ ਵਿੱਚ ਤੇ ਮਿਠਾਸ ਸਵਾਹ ਆਉਣੀ ਆ ਰਿਸ਼ਤਿਆਂ ਦੇ ਵਿੱਚ। ਉਹਨਾਂ ਦੇ ਫਿਰ ਗੁੱਸਾ ਕਰਨਾ ਸੀ।
ਮੇਰੀ ਗੱਲ ਸੁਣੋ, ਮੈਂ ਇਹੀ ਤੇ ਤੁਹਾਨੂੰ ਕਹਿਣ ਡਈ ਆ ਵੀ ਮੈਂ ਜਾਣ ਬੁੱਝ ਕੇ ਇਹ ਵਾਲਾ ਕੰਮ ਨਹੀਂ ਕੀਤਾ। ਮੈਨੂੰ ਖੁਦ ਨਹੀਂ ਸਮਝ ਲੱਗਣ ਦੀ ਵੀ ਕੀ ਬਣਿਆ ਵਾ ਮੇਰੇ ਨਾਲ, ਤੇ ਮੈਨੂੰ ਮਾਫ ਕਰ ਦਿਓ। ਹਾਂ, ਤੇ ਨਾਲੇ ਮੇਰੀ ਗੱਲ ਸੁਣੋ, ਮੰਮੀ ਹੁਣਾਂ ਨਾਲ ਤੁਸੀਂ ਗੱਲ ਕਰ ਲਓ। ਹਾਂ, ਇੱਕ ਵਾਰ ਉਹਨਾਂ ਨੂੰ ਕਹੋ ਵੀ ਚੱਲ ਜੇ ਕੋਈ ਗਲਤੀ ਹੋ ਗਈ ਆ ਤਾਂ ਅੱਗੇ ਤੋਂ ਇਹ ਵਾਲਾ ਮੌਕਾ ਨਹੀਂ ਦਿੰਦੀ ਤੁਹਾਨੂੰ।
ਤੂੰ ਮੇਰੇ ਕੋਲ ਮਾਫੀਆਂ ਮੰਗੀ ਜਾਣ ਡਈ ਆ, ਮੈਂ ਤੈਨੂੰ ਬਾਰ-ਬਾਰ ਕਹਿਣ ਡਿਆ ਮੰਮੀ ਹੁਣਾਂ ਕੋਲ ਮੰਗ ਜਾ ਕੇ। ਕਿੰਨੀ ਉਹਨਾਂ ਦੀ ਤੂੰ ਬੇਇੱਜ਼ਤੀ ਕਰਾਈ ਆ, ਇੰਨਾ ਟੌਰ ਸੀ ਉਹਨਾਂ ਦਾ ਰਿਸ਼ਤੇਦਾਰਾਂ ਵਿੱਚ, ਠੀਕ ਆ ਨਾ? ਮੂੰਹ ਦਿਖਾਉਣ ਜੋਗੇ ਨਹੀਂ ਤੂੰ ਛੱਡਿਆ ਉਹਨਾਂ ਨੂੰ। ਤੇ ਨਾਲੇ ਪਹਿਲੇ ਦਿਨ ਤੋਂ ਤੈਨੂੰ ਮੈਂ ਸਮਝਾਇਆ ਸੀ ਵੀ ਮੰਮੀ ਦੇ ਬਿਨਾਂ ਨਾ ਕੋਈ ਕੰਮ ਨਾ ਕਰੀਂ, ਉਹਨੂੰ ਪੁੱਛ ਕੇ ਕਰੀਂ ਜਿਹੜਾ ਵੀ ਕਰਨਾ ਵਾ। ਤੇ ਨਾਲੇ ਰਸੋਈ 'ਚ ਹੈ ਤੇ ਤੂੰ ਹੀ, ਲੂਣ ਕਿੱਥੋਂ ਆ ਗਿਆ ਉਹਦੇ ਵਿੱਚ? ਮੈਨੂੰ ਤੇ ਇਹ ਗੱਲ ਦੀ ਸਮਝ ਨਹੀਂ ਲੱਗਣ ਡਈ।
ਚਲੋ ਕੋਈ ਗੱਲ ਨਹੀਂ ਆ, ਜਿਹਦੀ ਵੀ ਗਲਤੀ ਹੋਊਗੀ ਨਾ ਤੇ ਮੈਂ ਇਹੀ ਜਾ ਕੇ ਕਹਿ ਦੂੰਗੀ ਵੀ ਮੇਰੇ ਕੋਲ ਗਲਤੀ ਹੋ ਗਈ ਆ ਤੇ ਮਾਫ ਕਰ ਦਿਓ। ਹੋਰ ਇਹ ਤੋਂ ਵੱਧ ਦੱਸੋ ਮੈਂ ਕੀ ਕਰਾਂ?
ਨਾਲੇ ਮੇਰੀ ਗੱਲ ਸੁਣੋ ਇੱਕ, ਮੰਮੀ ਡੇ ਹੀ ਕਹਿਣ ਵੀ ਤੁਸੀਂ ਨੌਨ ਵੈਜ ਬਣਾਓ, ਉਹ ਤੁਸੀਂ ਕਦੀ ਬਣਾਇਆ ਨਹੀਂ ਆ ਤੇ ਨਾ ਪਿੰਡ ਕਦੀ ਕਿਸੇ ਨੇ ਖਾਧਾ ਹੀ ਆ, ਤੇ ਮੈਂ ਦੱਸੋ ਹੁਣ ਕਿੱਦਾਂ ਬਣਾਵਾਂ ਉਹ? ਅਸੀਂ ਤੇ ਕਦੀ ਹੱਥ ਵੀ ਨਹੀਂ ਲਾਇਆ।
ਮੇਰੀ ਗੱਲ ਸੁਣ, ਨਹੀਂ ਹੱਥ ਲਾਇਆ ਤੇ ਹੁਣ ਲਾਉਣਾ ਪੈਣਾ ਵਾ। ਇੱਥੇ ਤੇ ਹੁਣ ਸਾਰੇ ਜਾਣੇ ਖਾਂਦੇ ਆ ਤੇ ਉਹਦਾ ਕਿੰਨਾ ਕੁ ਕੰਮ ਆ ਕਿਤੇ? ਜਿੱਦਾਂ ਸਬਜ਼ੀ ਨੂੰ ਤੜਕਾ ਲਾਉਣਾ ਵਾ, ਉਦਾਂ ਹੀ ਉਹਨਾਂ ਨੂੰ ਲਾਉਣਾ ਵਾ। ਤੇ ਮੰਮੀ ਕੋ ਸਭ ਕੁਝ ਸਿੱਖ ਲਾ, ਇੱਥੇ ਸਭ ਕੁਝ ਕਰਨਾ ਪੈਣਾ ਵਾ, ਠੀਕ ਆ ਨਾ?
ਨਹੀਂ ਨਹੀਂ, ਤੁਸੀਂ ਤਾਂ ਇਦਾਂ ਕਹੀ ਜਾਂਦੇ ਆ ਤੇ ਪਰ ਮੈਂ ਨਹੀਂ ਬਣਾ ਸਕਦੀ ਹੈਗੀ, ਕਿਉਂਕਿ ਪਿੰਡ ਕਦੀ ਕਿਸੇ ਨੇ ਨਹੀਂ ਖਾਧਾ ਤੇ ਨਾ ਕਦੀ ਬਣਾਇਆ ਹੀ ਆ, ਤੇ ਮੈਂ ਇਹ ਵਾਲਾ ਕੰਮ ਨਹੀਂ ਕਰ ਸਕਦੀ। ਜੇ ਹੋਰ ਤੁਸੀਂ ਕਹੋ ਤੇ ਜੋ ਮਰਜ਼ੀ ਬਣਵਾ ਲਓ ਮੇਰੇ ਕੋਲੋਂ।
ਓਏ ਉਹਦੇ ਬਾਰੇ ਨਹੀਂਗਾ ਮੈਨੂੰ ਪਤਾ, ਪਰ ਜਿਹੜੇ ਪਿੰਡ ਵਾਲੇ ਕੰਮ ਆ ਨਾ, ਉਹ ਤੈਨੂੰ ਪਿੰਡ ਹੀ ਛੱਡ ਕੇ ਆਉਣੇ ਪੈਣੇ ਆ, ਠੀਕ ਆ ਨਾ? ਹੁਣ ਇੱਥੋਂ ਦੇ ਮਾਹੌਲ ਚਾਲ ਨਾਲ ਤੈਨੂੰ ਬਦਲਣਾ ਪੈਣਾ ਵਾ। ਇਹ ਕਿੱਡਾ ਕੁ ਕੰਮ ਆ ਭਲਾ? ਜਿੱਦਾਂ ਮੰਮੀ ਕਹਿੰਦੀ ਆ ਨਾ, ਉਦਾਂ ਤੈਨੂੰ ਕਰਨਾ ਪੈਣਾ ਵਾ। ਉਤੋਂ ਤੂੰ ਮਾਫੀਆਂ ਮੰਗੀ ਜਾਣ ਡਈ ਆ ਵੀ ਮੈਂ ਜਿੱਦਾਂ ਤੁਸੀਂ ਕਹੋਗੇ ਉਦਾਂ ਕਰੂੰਗੀ, ਤੇ ਨਾਲੇ ਤੂੰ ਗਲਤੀਆਂ ਕਰਨ ਡਈ ਆ। ਤੇ ਜੇ ਇਦਾਂ ਕਰਦੀ ਰਹੀ ਨਾ ਤੇ ਘਰ ਚੋਂ ਲੜਾਈ ਨਹੀਂ ਮੁੱਕਣੀ। ਤੇ ਜੇ ਇਹੋ ਕੰਮ ਕਰਨੇ, ਮੈਨੂੰ ਪਹਿਲਾਂ ਪਹਿਲਾਂ ਦੱਸ ਦੇ, ਮੈਂ ਛੁੱਟੀ ਤੋਂ ਪਹਿਲਾਂ ਪਹਿਲਾਂ ਕੋਈ ਹੱਲ ਕਰਕੇ ਜਾਵਾਂ।
ਫੌਜੀਆ।
ਆਜੋ ਭਾਜੀ।
ਕੀ ਕਰੀ ਜਾਂਦਾ?
ਕਰਨਾ ਕੀ, ਕੁਛ ਨਹੀਂ ਆ, ਕੱਖ ਕੁੱਖ ਜੇ ਹੀ ਵਿੱਚ ਤੇ ਮੈਂ ਪੁੱਟ ਦਿੰਨਾ ਵਾ।
ਉਹ ਮੇਰੀ ਗੱਲ ਸੁਣ, ਆਪ ਤੂੰ ਸਬਜ਼ੀਆਂ ਲਾ ਕੇ ਚੱਲ ਚੱਲਿਆ ਵਾਂ, ਇਹ ਸਾਂਭਣੀਆਂ ਕਿੰਨੇ ਆ?
ਉਹ ਨਹੀਂ ਨਹੀਂ, ਰੁਪਿੰਦਰ ਨੂੰ ਮੈਂ ਕਿਹਾ ਵਾ, ਮੈਂ ਪਾਣੀ ਪੂਣੀ ਪਾਉਂਦੇ ਰਹੋ ਇਹਨਾਂ ਨੂੰ।
ਉਹ ਰੁਪਿੰਦਰ ਦੇ ਹੱਥਾਂ ਦੀਆਂ ਸਬਜ਼ੀਆਂ ਖਾ ਲਈ, ਠੀਕ ਆ? ਅੱਗੇ ਦੋ ਵਾਰੀ ਤੇ ਚੰਦ ਚਾਰ ਤਾਂ ਉਹਨੇ, ਤੈਨੂੰ ਨਹੀਂ ਪਤਾ ਕੀ ਹੋਇਆ ਸੀ? ਨਹੀਂ ਇਹ ਨਿਆਣੀ ਆ, ਇਹਨੂੰ ਨਹੀਂ ਪਤਾ ਖੰਡ ਤੇ ਲੂਣ 'ਚ ਕੀ ਫਰਕ ਹੁੰਦਾ ਵਾ?
ਉਹ ਭਾਜੀ ਇਹੋ ਗੱਲ ਤੋਂ ਨਾ ਖਿਜੋ ਖਜਾਈ ਤੇ ਅੱਗੇ ਉੱਤੋਂ ਹੋਣ ਡਈ ਆ। ਉਹ ਕਹਿਣ ਡਈ ਵੀ ਮੈਂ ਲੂਣ ਪਾਇਆ ਨਹੀਂ ਆ, ਤੇ ਮੈਂ ਕਿਹਾ ਰਸੋਈ 'ਚ ਤੂੰ ਹੋਈ, ਤੀਜਾ ਬੰਦਾ ਕਿਹੜਾ ਸੀ ਉੱਥੇ? ਬਥੇਰੀ ਲਾਹ ਪਾ ਕੀਤੀ ਆ ਮੈਂ ਤੇ ਉਹਦੀ। ਹੋਰ ਦੱਸੋ ਮੈਂ ਕੀ ਕਰਾਂ? ਮਾਫੀਆਂ ਮੰਗਣ ਡਈ ਉੱਤੇ ਆਣ ਕੇ।
ਉਹ ਲਾਹ ਪਾਣਾ ਗੱਲ ਨਹੀਂ ਆ ਬਾਨੀ, ਇਹਨੂੰ ਹੁਣੇ ਹੁਣੇ ਕਾਬੂ ਕਰ ਲਾ ਜੇ ਹੁੰਦੀ ਆ, ਤੇ ਜੇ ਹੱਥੋਂ ਨਿਕਲ ਗਈ ਨਾ ਫਿਰ ਵੇਖੋਗੇ ਸਾਰਾ ਟੱਬਰ ਹੀ। ਮੰਮੀ ਉਹਨਾਂ ਦੀ ਕਿੰਨੀ ਟੌਰ ਸੀ, ਸਾਰੇ ਰਿਸ਼ਤੇਦਾਰਾਂ 'ਚ ਨਾ ਇਹਨੇ ਬੇਇੱਜ਼ਤੀ ਕਰਵਾਤੀ ਆ, ਨਾਲੇ ਦੋ ਵਾਰੀ ਬੇਇੱਜ਼ਤੀ ਕਰਵਾਤੀ ਆ, ਇੱਕ ਵਾਰੀ ਗਾਨਿਆਂ ਵੇਲੇ ਤੇ ਇੱਕ ਵਾਰੀ ਜਦੋਂ ਪ੍ਰਸ਼ਾਦ ਬਣਾਇਆ। ਹੁਣ ਐਡਾ ਵੀ ਕੋਈ ਬੰਦਾ ਅਣਜਾਣ ਨਹੀਂ ਹੁੰਦਾ, ਇਹ ਸਭ ਕੁਝ ਜਾਣਬੁੱਝ ਕੇ ਕਰਨ ਡਈ ਆ।
ਉਹ ਭਾਜੀ ਕਰਨ ਤੇ ਜਾਣ ਬੁੱਝ ਕੇ ਡਈ ਆ। ਮੈਂ ਤੇ ਉਦੋਂ ਡਿਊਟੀ ਤੇ ਸੀ, ਜਿਨ੍ਹਾਂ ਦੀ ਹੁਣ ਬੇਇੱਜ਼ਤੀ ਹੋਣ ਡਈ ਆ, ਵੇਖਣ ਵੀ ਇਹੋ ਗਏ ਸੀ। ਮੈਂ ਤੇ ਇਹਨਾਂ ਨੂੰ ਆਖਿਆ ਸੀ ਵੀ ਸਬਰ ਕਰ ਲਓ, ਮੈਂ ਅਗਲੇ ਮਹੀਨੇ ਆ ਜਾਣਾ ਵਾ, ਪਰ ਨਾ ਜੀ, ਆਂਦੇ ਸੀ ਕੁੜੀ ਲੱਭਣੀ ਨਹੀਂ ਇਦਾਂ ਦੀ, ਤੇ ਭੁਗਤਣ ਫਿਰ ਹੁਣ।
ਤੂੰ ਤਾਂ ਇੰਨੀ ਗੱਲ ਕਹਿ ਕੇ ਚੱਲ ਜਾਣਾ ਵਾ, ਪਰ ਇੱਥੇ ਮਾਂ ਪਿਓ ਦੀ ਬੇਇੱਜ਼ਤੀ ਕਰਨ ਨੂੰ ਛੱਡ ਜਾਣਾ ਵਾ। ਤੇ ਨਾਲੇ ਸੰਦੀਪ ਕਹਿੰਦੀ ਮੈਂ ਇੱਥੇ ਰਹਿਣਾ ਵਾ, ਉਹਨੂੰ ਇੱਥੇ ਛੱਡ ਕੇ ਚੱਲ ਜਾ ਬੇਇੱਜ਼ਤੀ ਕਰਵਾਉਣ ਲਈ? ਉਹਦੀ ਨਹੀਂ ਉਹ ਬੇਇੱਜ਼ਤੀ ਮੇਰੇ ਕੋਲ ਵੇਖੀ ਜਾਂਦੀ, ਜੇ ਕਹਿਣਾ ਤਾਂ ਮੈਂ ਲੈ ਜਾਣਾ ਹੁਣੇ ਨਾਲ ਹੀ।
ਉਹ ਭਾਜੀ ਮੈਂ ਬਥੇਰਾ ਸਮਝਾਇਆ ਉਹਨੂੰ, ਠੀਕ ਆ ਨਾ? ਜਿਹੜੇ ਖੰਭ ਨਿਕਲੇ ਆ ਨਾ, ਉਹਦੇ ਮੈਂ ਚੰਗੀ ਤਰ੍ਹਾਂ ਵੱਢਣਾ ਵਾ। ਤੁਸੀਂ ਕਾਹਲੀ ਟੈਨਸ਼ਨ ਲੈਣ ਡੇ ਜੇ?
ਤੇ ਟਾਈਮ ਨਾਲ ਕਾਬੂ ਕਰ ਲਾ ਜੇ ਹੁੰਦੀ ਆ, ਤੇ ਫਿਰ ਸਾਰੇ ਟੱਬਰ ਨੂੰ ਬਿਪਤਾ ਪੈਣੀ ਆ।
ਉਦਾਂ ਨਾ ਗੱਲ ਤੇ ਭਾਜੀ ਦੀ ਵੀ ਠੀਕ ਆ, ਜੇ ਇਹਦੇ ਦਾ ਕੋਈ ਹੱਲ ਨਾ ਨਾ ਹੋਇਆ ਤੇ ਮੈਂ ਸਾਰੀ ਜ਼ਿੰਦਗੀ ਕਿੱਦਾਂ ਕੱਢਣੀ ਆ? ਛੁੱਟੀ ਦੇ ਵਿੱਚ ਵਿੱਚ ਨਾ ਜੇ ਤੇ ਰੋਖ ਆ ਗਿਆ ਕੰਮ ਤੇ ਠੀਕ ਆ, ਨਹੀਂ ਤੇ ਮੈਂ ਮੰਮੀ ਨੂੰ ਕਹਿ ਦੇਣਾ ਵਾ ਵੀ ਇਹਦਾ ਕੋਈ ਹੱਲ ਕੱਢੋ, ਮੈਂ ਸਾਰੀ ਜ਼ਿੰਦਗੀ ਕਿੱਦਾਂ ਕੱਢਣੀ ਆ? ਮੈਂ ਉੱਥੇ ਰੋ ਰੋ ਮਰਦਾ ਰਹੂੰਗਾ ਮੁੜ ਕੇ। ਇਹਨਾਂ ਮਗਰੋਂ ਮੁੜ ਕੇ ਮੈਨੂੰ ਫੋਨ ਕਰਨ ਨੂੰ ਹਟਣਾ ਵੀ ਇਹ ਇਦਾਂ ਕਰਦੀ ਆ ਤੇ ਉਦਾਂ ਕਰਦੀ ਆ। ਉੱਥੇ ਹੁਣ ਮੈਂ ਕੰਮ ਕਰੂੰਗਾ ਕਿ ਜਾਂ ਇੱਧਰ ਦਾ ਖਿਆਲ ਰੱਖੂੰਗਾ? ਉਹ ਕਿਹੜਾ ਵੀ ਮਹੀਨੇ ਬਾਅਦ ਛੁੱਟੀ ਦੇ ਦਿੰਦੇ ਆ ਵੀ ਤੂੰ ਚੱਲ ਜਾ ਘਰ ਨੂੰ।
ਹਾਏ ਰੱਬਾ, ਕਿੱਥੇ ਮੈਨੂੰ ਫਸਾਤਾ ਆ। ਹੁਣ ਮੈਂ ਇਹਨਾਂ ਦੀ ਗੱਲ ਮੰਨਾਂ ਕਿ ਨਾ ਮੰਨਾਂ? ਇਹ ਜੋ ਬਣਾਉਣ ਨੂੰ ਕਹਿੰਦੇ ਆ, ਅਸੀਂ ਤੇ ਪਿੰਡ ਖਾਧਾ ਵੀ ਨਹੀਂ ਆ ਕਦੀ, ਉਹ ਹੱਥ ਤੱਕ ਵੀ ਨਹੀਂ ਲਾਇਆ। ਹੁਣ ਮੈਂ ਕੀ ਕਰਾਂ, ਸਮਝ ਨਹੀਂ ਲੱਗਣ ਦੀ ਕੁਛ ਵੀ। ਇੱਦਾਂ ਨਾ ਕਰਾਂ, ਪਿੰਡ ਵੀਰ ਜੀ ਨੂੰ ਫੋਨ ਕਰਕੇ ਦੱਸਦੀ ਆ। ਪਰ ਨਹੀਂ, ਉਹਨਾਂ ਵਿਚਾਰਿਆਂ ਨੂੰ ਨਾ ਕੀ ਐਵੇਂ ਇੰਨੀ ਟੈਨਸ਼ਨ ਦੇਣੀ ਆ। ਉਹਨਾਂ ਦੇ ਅੱਗੇ ਵਿਚਾਰਿਆਂ ਨੇ ਮਸਾਂ ਵਿਆਹ ਕੀਤਾ ਆ, ਤੇ ਜੇ ਫੇਰ ਆਹ ਸਭ ਕੁਝ ਦੱਸਿਆ ਤੇ ਮੰਮੀ ਹੈ ਬੜੇ ਗੁੱਸੇ ਵਾਲੇ ਆ, ਤੇ ਫੇਰ ਐਵੇਂ ਵੱਧ ਘੱਟ ਹੋਣਗੇ ਤੇ ਖਲਾਰਾ ਜ਼ਿਆਦਾ ਨਾ ਵਾਜੇ। ਇੱਦਾਂ ਕਰਨੀ ਆ, ਮੰਮੀ ਜੀ ਕੋਲੋਂ ਮਾਫੀ ਮੰਗ ਲੈਣੀ ਆ। ਬਾਕੀ ਕੋਈ ਗੱਲ ਨਹੀਂ ਆ, ਐਡਜਸਟਮੈਂਟ ਤੇ ਕਰਨੀ ਪੈਣੀ ਹੁਣ ਥੋੜ੍ਹੀ ਜਿਹੀ। ਪਰ ਇੱਕ ਗੱਲ ਵਾ, ਮੈਂ ਇੱਥੇ ਦੀ ਗੱਲ ਨਾ ਪਿੰਡ ਨਹੀਂ ਦੱਸਣੀ ਕੋਈ ਵੀ। ਆਪ ਭਾਵੇਂ ਮੈਂ ਜਿੱਦਾਂ ਮਰਜ਼ੀ ਇੱਥੇ ਰਵਾਂ, ਔਖੀ ਰਵਾਂ, ਸੌਖੀ ਰਵਾਂ, ਪਿੰਡ ਮੈਂ ਕੋਈ ਗੱਲ ਨਹੀਂ ਦੱਸਣੀ। ਤੇ ਇੱਦਾਂ ਕਰਨੀ ਆ, ਮੰਮੀ ਜੀ ਕੋਲੋਂ ਜਾ ਕੇ ਨਾ ਮਾਫੀ ਮੰਗ ਲੈਣੀ ਇੱਕ ਵਾਰ, ਕੁਛ ਨਹੀਂ ਹੁੰਦਾ।
ਸੰਦੀਪ, ਮੈਂ ਤੇ ਆਪਣਾ ਕੰਮ ਕਰ ਆਇਆ ਈ ਆਂ। ਤੂੰ ਵੀ ਨਾ ਹੁਣ ਮੰਮੀ ਨੂੰ ਚਾਬੀ ਦੇ ਕੇ ਰੱਖੀ।
ਉਹ ਨਹੀਂ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਚਾਬੀ ਮੈਂ ਪੂਰੀ ਦਿੱਤੀ ਹੈ ਮੰਮੀ ਨੂੰ।
ਉਹ ਤੇ ਗੱਲ ਹੈਗੀ ਆ।
ਮੰਮੀ ਨੇ ਮੇਰੇ ਵੱਲ ਦੀ ਗੱਲ ਕਰਨੀ ਹੈ।
ਮੈਂ ਉਹਨੂੰ ਚੰਗੀ ਤਰ੍ਹਾਂ ਸਮਝਾ ਕੇ ਆਇਆ ਵਾਂ, ਮੈਨੂੰ ਬੇਇੱਜ਼ਤੀ ਕਰਾਉਣ ਲਿਆਂਦਾ ਇੱਥੇ? ਇਹਨੂੰ ਹੁਣੇ ਹੁਣੇ ਕਾਬੂ ਕਰ ਲੈ ਇਹਨੂੰ।
ਆਹ ਵਧੀਆ ਕੀਤਾ ਤੁਸੀਂ ਸਮਝਾਤਾ ਉਹਨੂੰ।
ਕਹਿਣ ਡਿਆ ਸੀ ਮੇਰੇ ਕੋਲ ਮਾਫੀਆਂ ਮੰਗਣ ਡਈ ਸੀ।
ਕਾਹਦੀਆਂ ਮਾਫੀਆਂ ਮੰਗਣ ਡਈ ਸੀ ਉਹ?
ਮੇਰੇ ਕੋਲ ਗਲਤੀ ਹੋ ਗਈ ਆ। ਮੈਨੂੰ ਪਤਾ ਨਹੀਂ ਕਿ ਖੰਡ ਪਾਉਣਾ ਕਿ ਲੂਣ ਪਾਉਣਾ ਵਿੱਚ।
ਅੰਨੀ ਸੀ ਨਾ, ਇਹਨੂੰ ਪਤਾ ਨੀ ਲੱਗਣ ਡਿਆ ਸੀ। ਉੱਥੇ ਲੂਣ ਵਾਲਾ ਬਣਾ ਕੇ ਖਾਂਦੇ ਹੋਣੇ ਆ।
ਕੀ ਪਤਾ ਕੁਛ ਸਿਖਾਇਆ ਨਹੀਂ ਸਿਖਾਇਆ ਉਹਨਾਂ ਨੇ।
ਮੰਮੀ ਵੀ ਬੜੇ ਤਿੜਨ ਡੇ ਸੀ ਨਾ, ਮੇਰੀ ਨੂੰਹ ਨੇ ਬੜਾ ਵਧੀਆ ਕੜਾਹ ਬਣਾਇਆ ਹੋਣਾ ਵਾ।
ਤੇ ਮੇਰੀ ਸੁਣ ਲੈ ਗੱਲ, ਜੇ ਤਾਂ ਆਪਣੇ ਘਰ 'ਚ ਚੌਧਰ ਰੱਖਣੀ ਆ, ਇੱਥੇ ਰਹਿਣਾ ਵਾ, ਤੈਨੂੰ ਹੁਣੇ ਹੁਣੇ ਥੱਲੇ ਲਾ ਲਾ ਤੇ ਤੈਨੂੰ ਕਿਹਨੇ ਨਹੀਂ ਪੁੱਛਣਾ।
ਉਹ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਉਹ ਮੇਰੇ ਤੇ ਛੱਡ ਦਿਓ ਸਾਰੀ ਗੱਲ, ਮੈਂ ਆਪੇ ਸਾਂਭ ਲੂੰਗੀ ਸਾਰੀ ਗੱਲ, ਤੁਸੀਂ ਨਾ ਟੈਨਸ਼ਨ।
ਸੰਦੀਪ
ਆ ਜਾਓ ਮੰਮੀ ਇੱਥੇ ਹੀ।
ਪੁੱਤ, ਤੁਸੀਂ ਇੱਥੇ ਬੈਠੇ ਜੇ, ਮੈਂ ਤੁਹਾਨੂੰ ਉੱਧਰ ਲੱਭਣ ਡਈ ਸੀ।
ਬਹਿ ਜਾਓ ਮੰਮੀ। ਇਹ ਵੀ ਖਿਜਣ ਡੇ ਸੀ ਕਿ ਕਿੰਨੀ ਬੇਇੱਜ਼ਤੀ ਹੋਈ ਆ। ਤੁਹਾਨੂੰ ਵੀ ਪਤਾ ਵਾ, ਸਾਰੇ ਰਿਸ਼ਤੇਦਾਰਾਂ ਨੇ ਗੱਲਾਂ ਕਰਨੀਆਂ ਵਾ ਕਿ ਨੂੰਹ ਨੂੰ ਕੜਾਹ ਵੀ ਨਹੀਂ ਬਣਾਉਣਾ ਆਉਂਦਾ ਸੀ।
ਹੈ ਤੇ ਇਦਾਂ ਹੀ ਆ। ਉਹ ਕੀ ਪਤਾ, ਲੋਕਾਂ ਨੇ ਧੀਆਂ ਪੁੱਤਾਂ ਨੂੰ ਅਕਲ ਹੀ ਨਹੀਂ ਦਿੱਤੀ। ਹੁਣ ਤੈਨੂੰ ਵਿਆਹਿਆ ਵਾ, ਸਾਰੀਆਂ ਅਕਲਾਂ ਦਿੱਤੀਆਂ ਸੀ ਰੋਟੀ ਪਾਣੀ ਬਣਾਉਣ ਦੀ।
ਉਹ ਨਹੀਂ ਨਹੀਂ ਮੰਮੀ, ਮੇਰੀ ਸੱਸ ਤੇ ਸਿਫਤਾਂ ਹੀ ਬੜੀਆਂ ਕਰਦੀ ਮੇਰੀਆਂ।
ਪੁੱਤ ਵੇਖ, ਇਹਨੂੰ ਪਤਾ ਹੋਣਾ ਚਾਹੀਦਾ ਸੀ ਵੀ ਮੇਰਾ ਪਹਿਲਾ ਦਿਨ ਵਾ। ਜੇ ਨਹੀਂ ਪਤਾ, ਮੰਮੀ ਨੂੰ ਲਾਗੇ ਆਵਾਜ਼ ਮਾਰ ਲਾਂ ਜਾਂ ਸੰਦੀਪ ਨੂੰ ਲਾਗੇ ਖਿਲਾਰ ਲਾਂ।
ਜਦੋਂ ਮੈਂ ਜਦੋਂ ਮੈਂ ਚੰਗਾ ਭਲਾ ਇਹਨੂੰ ਕਿਹਾ ਸੀ ਕਿ ਮੈਨੂੰ ਆਵਾਜ਼ ਮਾਰ ਲਈ, ਜਿਹੜੇ ਕੰਮ ਦਾ ਨਹੀਂ ਪਤਾ ਲੱਗੂਗਾ, ਕਿ ਚਲੋ ਨਵਾਂ ਨਵਾਂ ਕੰਮ ਹੀ ਨਹੀਂ ਵੀ ਸਮਾਨ ਲੱਭਦਾ।
ਉਹਨੇ ਸਾਡੀ ਬੇਇੱਜ਼ਤੀ ਕਰਾਉਣੀ ਕਿਸੇ ਤਰੀਕੇ ਨਾਲ। ਉਦਣ ਵੀ ਕਰਵਾਤੀ ਆ ਤੇ ਦੂਜੀ ਵਾਰ ਹੁਣ ਕਰਵਾਤੀ ਆ।
ਮੰਮੀ, ਹੁਣੇ ਹੁਣੇ ਨਾ ਸਮਝਾ ਲਓ ਉਹਨੂੰ, ਜੇ ਵਿਗੜ ਗਈ ਨਾ ਤੁਹਾਡੇ ਹੱਥ ਨਹੀਂ ਆਉਣੀ ਤੇ ਆਪਾਂ ਇੱਥੇ ਆਉਣ ਜੋਗੇ ਨਹੀਂ ਰਹਿਣਾ, ਜਿੱਦਾਂ ਦੇ ਉਹਦੇ ਕੰਮ ਆ ਤੇ ਨਾ ਆਪਾਂ ਇੱਥੇ ਆਉਣਾ ਕਰਨਾ ਵਾ।
ਸੰਦੀਪ, ਦਲਜੀਤ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ? ਤੂੰ ਆਪ ਸਿਆਣੀ ਆ, ਜੇ ਜਵਾਈ ਭਾਈ ਦੇ ਮਨ ਵਿੱਚ ਇਹ ਗੱਲ ਬਹਿ ਗਈ ਨਾ, ਫੇਰ ਔਖਾ ਹੋ ਜਾਊਗਾ।
ਮੰਮੀ, ਇਹਦੇ ਵਿੱਚ ਮੇਰੀ ਵੀ ਬੇਇੱਜ਼ਤੀ ਆ, ਮੈਨੂੰ ਵੀ ਗੱਲਾਂ ਕਰਨੀਆਂ ਇਹਨਾਂ ਨੇ ਕਿ ਨੂੰਹ ਕਿੱਦਾਂ ਦੀ ਲਿਆਂਦੀ ਆ।
ਚੱਲ ਕੋਈ ਗੱਲ ਨਹੀਂ।
ਜਦੋਂ ਮੈਂ ਰਿਸ਼ਤਾ ਕਰਾਉਣ ਡਈ ਸੀ, ਉਹ ਵਧੀਆ ਨਹੀਂ ਸੀ?
ਉਹ ਹੈ ਤੇ ਵਧੀਆ ਸੀਗਾ। ਮੈਂ ਤੇ ਕਿਹਾ ਬੜੇ ਚਿਰ ਦੇ ਮਗਰ ਪਏ ਆ। ਪਹਿਲਾਂ ਇਹ ਆਂਦੇ ਸੀ ਵੀ ਤੇਰਾ ਕਰਾਉਣਾ ਵਾ, ਉਦੋਂ ਇਹਨਾਂ ਦੀ ਨਹੀਂ ਮੰਨੀ, ਤੇ ਹੁਣ ਆਂਦੇ ਸੀ ਵੀ ਅਸੀਂ ਮੁੰਡੇ ਦਾ ਕਰਾਉਣਾ ਵਾ। ਮੈਂ ਕਿਹਾ ਜੇ ਇਹਨਾਂ ਨੂੰ ਨਾ ਕਰਦੀ ਨਾ, ਇਹਨਾਂ ਨੇ ਮੂੰਹ ਵੱਟ ਲੈਣਾ। ਚੱਲ ਨਾ ਇਹਨਾਂ ਦਾ ਹੀ ਕਰ ਲੈਨੇ ਆ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ ਵੀ। ਜੇ ਇਹ ਤੇ ਸਮਝ ਜੂਗੀ ਤਾਂ ਵੀ ਠੀਕ ਆ, ਨਾ ਸਮਝੀ ਨਾ ਫਿਰ ਮੈਨੂੰ ਸਮਝਾਉਣਾ ਆਉਂਦਾ ਵਾ। ਇੱਕ ਤਾਂ ਲੈ ਕੇ ਕੁਛ ਨਹੀਂ ਆਈ, ਉੱਤੋਂ ਸਾਡੇ ਤੇ ਰੋਹ ਪਾਉਂਦੀ ਆ। ਇਹ ਕੰਮ ਇੱਥੇ ਚੱਲਣ ਨਹੀਂ ਦੇਣੇ ਇਹਦੇ।
ਮੰਮੀ, ਮੇਰੇ ਤੇ ਮਨੋਂ ਹੀ ਲੱਥ ਗਈ ਐ। ਤੇ ਤੁਸੀਂ ਵਿਚੋਲਣ ਨਾਲ ਗੱਲ ਨਹੀਂ ਕੀਤੀ ਸੀ?
ਉਹ ਕਿਹੜੀ ਅੰਨੀ ਸੀ, ਲਾਗੇ ਬੈਠੀ ਵੇਖਣ ਡਈ ਸਾਰਾ ਕੁਝ ਵੀ ਕੀ ਘੋਲ ਘੋਲਿਆ ਇਹਨੇ।
ਨਹੀਂ, ਦਾਜ ਵੱਲੋਂ।
ਉਹ ਤੇ ਮੈਂ ਦੋ ਤਿੰਨ ਵਾਰਾਂ ਕਹਿਤਾ ਵਾ, ਕੋਈ ਗੱਲ ਨਹੀਂ, ਹੁਣ ਆਉਣਗੇ ਨਾ ਚੰਗੀ ਤਰ੍ਹਾਂ ਠੰਡ ਪਾਉਂਗੀ ਉਹਨਾਂ ਨੂੰ। ਨਹੀਂ ਸੰਦੀਪ, ਵਿਚੋਲੇ ਕਿਹੜੇ ਘੱਟ ਵਾ? ਉਹਨਾਂ ਨੂੰ ਵੀ ਪਤਾ ਸੀਗਾ ਵੀ ਜੇ ਗਏ ਤਾਂ ਉੱਥੇ ਕੋਈ ਨਾ ਕੋਈ ਗੱਲ ਹੋਣੀ ਆ, ਤੇ ਬਹਾਨਾ ਮਾਰਤਾ ਮੈਨੂੰ ਕੋਈ ਕੰਮ ਆ। ਕਿੰਨਾ ਕੁ ਜ਼ਰੂਰੀ ਕੰਮ ਸੀ?
ਤਾਂ ਹੀ ਖਿਸਕ ਗਿਆ ਉਹ।
ਤਾਂ ਦੂਜੀ ਵੱਲ ਨਹੀਂ ਵੇਖਿਆ, ਉਹ ਵੀ ਚੁੱਪ ਚਪੀਤੀ ਨਿਕਲ ਗਈ ਵੀ ਕਿਤੇ ਮੇਰੇ ਦੁਆਲੇ ਨਾ ਹੋ ਜੇ।
ਉਹਨੂੰ ਪਹਿਲਾਂ ਹੀ ਸਿਖਾਲਤਾ ਹੋਣਾ ਵਾ ਕਿ ਮੈਂ ਚੱਲ ਜਾਣਾ ਪਹਿਲਾਂ ਹੀ ਤੇ ਮਗਰੋਂ ਆ ਜੀ ਤੂੰ।
ਤਾਂ ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਇਦਾਂ ਕੰਮ ਚੱਲਣਾ ਵਾ? ਬੱਕਰੇ ਦੀ ਬਾਂਹ ਕਿੰਨਾ ਕੁ ਚਿਰ ਖੈਰ ਮਨਾਉਂਗੀ? ਕੋਈ ਗੱਲ ਨਹੀਂ।
ਚਲੋ ਮੰਮੀ, ਛੱਡੋ ਇਹਨਾਂ ਗੱਲਾਂ ਨੂੰ।
ਕਦੇ ਦੇ ਹੀ ਗਏ ਆ ਬਾਹਰ, ਅਜੇ ਤੱਕ ਨਹੀਂ ਆਏ। ਆਉਂਦੇ ਤੇ ਚਾਹ ਪਾਣੀ ਪੀਂਦੇ, ਬਾਹਰ ਕਿੰਨੀ ਗਰਮੀ ਹੋ ਗਈ ਆ।
ਮੰਮੀ ਜੀ।
ਦੱਸੋ, ਹੁਣ ਕਿਹੜੀ ਗੱਲ ਰਹਿ ਗਈ ਕਰਨ ਵਾਲੀ?
ਮੰਮੀ ਜੀ, ਗੱਲ ਤਾਂ ਕੋਈ ਏਡੀ ਖਾਸ ਨਹੀਂ ਆ। ਜਿਹੜੀ ਕੱਲ੍ਹ ਵਾਲੀ ਮੇਰੇ ਕੋਲ ਗਲਤੀ ਹੋ ਗਈ ਹੈ ਨਾ, ਮੈਨੂੰ ਮਾਫ ਕਰ ਦਿਓ। ਹਾਂ, ਗਾਂਹ ਤੋਂ ਤੁਹਾਨੂੰ ਨਾ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲਦਾ, ਤੇ ਜੇ ਹੋਊਗਾ ਵੀ ਨਾ, ਤੇ ਜੋ ਤੁਹਾਡੀ ਮਰਜ਼ੀ ਹੋਊਗੀ ਨਾ, ਉਹੀ ਸਜ਼ਾ ਦੇ ਦਿਓ ਮੈਨੂੰ।
ਮੈਂ ਤੇ ਤੈਨੂੰ ਮਾਫ ਕਰ ਹੀ ਦੇਣਾ ਵਾ, ਮੈਂ ਕੀ ਕਹਿਣਾ ਵਾ। ਹੁਣ ਤੂੰ ਆਪ ਸਿਆਣੀ ਆ, ਦੱਸ ਜਿਹੜੇ ਭੈਣ ਭਰਾ ਆਏ ਸੀ ਉਹਨਾਂ ਸਾਹਮਣੇ ਤੇ ਬੇਇੱਜ਼ਤੀ ਮੇਰੀ ਕਰਵਾਤੀ ਨਾ, ਕਿਹੜਾ ਮੂੰਹ ਵਿਖਾਉਂਗੀ? ਨਹੀਂ ਮੈਂ ਤੇ ਸਿਫਤਾਂ ਦੇ ਪੁਲ ਬੰਨ੍ਹਦੀ ਹਾਂ, ਮੇਰੀ ਨੂੰਹ ਨੂੰ ਤਾਂ ਬੜੀਆਂ ਹੀ ਅਕਲਾਂ ਵਾ। ਮੈਨੂੰ ਤਾਂ ਲੱਗਦਾ ਤੇਰੀ ਮਾਂ ਨੇ ਅਕਲ ਕੋਈ ਦਿੱਤੀ ਨੀ ਗੀ, ਐਦਾਂ ਹੀ ਤੈਨੂੰ ਤੋਰਤਾ ਵਾ ਵੀ ਜਾ ਗਾੜਲੇ ਘਰ।
ਮੰਮੀ ਜੀ, ਮੈਂ ਇਹ ਕੰਮ ਜਾਣ ਕੇ ਨਹੀਂ ਕੀਤਾ। ਸੱਚੀ ਮੈਨੂੰ ਖੁਦ ਨੂੰ ਸਮਝ ਨਹੀਂ ਲੱਗਣ ਦੀ ਵੀ ਇਹ ਕੀ ਬਣਿਆ ਵਾ। ਮੈਂ ਪ੍ਰਸ਼ਾਦ ਬੜਾ ਸਵਾਦ ਬਣਾਇਆ ਸੀ ਮੰਮੀ ਜੀ।
ਤੈਨੂੰ ਸੰਦੀਪ ਨੇ ਖੰਡ ਹੀ ਦਿੱਤੀ ਸੀ ਕਿ ਲੂਣ ਦਿੱਤਾ ਸੀ ਜਿਹੜਾ ਤੂੰ ਲੂਣ ਚੁੱਕ ਕੇ ਵਿੱਚ ਪਾਤਾ?
ਮੰਮੀ ਜੀ, ਮੈਂ ਸਾਰਾ ਸਮਾਨ ਆਪਣੇ ਹੱਥੀਂ ਪਾਇਆ ਸੀ, ਮੈਨੂੰ ਪਤਾ ਵਾ ਮੈਂ ਕੀ ਕੀ ਵਿੱਚ ਪਾਇਆ ਸੀ। ਬਾਕੀ ਮੈਂ ਤੁਹਾਡੇ ਕੋਲ ਨਾ ਮਾਫੀ ਮੰਗਦੀ ਆ, ਚਲੋ ਮੇਰੀ ਗਲਤੀ ਸਹੀ, ਪਰ ਅੱਗੇ ਤੋਂ ਤੁਹਾਨੂੰ ਇਦਾਂ ਦਾ ਮੌਕਾ ਨਹੀਂ ਮਿਲਦਾ ਕੋਈ ਵੀ।
ਚੱਲ ਐਰਕਾਂ ਤਾਂ ਮਾਫ ਕਰ ਦਿੰਨੀ ਆ, ਪਰ ਅੱਗੇ ਤਾਂ ਇਹੋ ਜਿਹੀ ਗਲਤੀ ਨਹੀਂ ਹੋਣੀ ਚਾਹੀਦੀ।
ਨਹੀਂ ਹੁੰਦੀ ਮੰਮੀ ਜੀ।
ਮੇਰੇ ਕੋਲ ਥਾਂ ਥਾਂ ਬੇਇੱਜ਼ਤੀ ਨਹੀਂ ਕਰਵਾਈ ਜਾਂਦੀ। ਪਿੰਡ ਦੇ ਵਿੱਚੋਂ ਕੋਈ ਚਾਚੀ ਤਾਈ ਤੇਰੀ ਆਈ ਹੁੰਦੀ ਤੇ ਕੀ ਕਹਿੰਦੀ ਵੀ ਨਹੁੰ ਆ ਲਿਆਂਦੀ ਆ। ਲੋਕੀ ਤਾਂ ਗੱਲ ਨਹੀਂ ਕਰਨ ਦਿੰਦੀਆਂ। ਉਹ ਤੇ ਇਹਨਾਂ ਗੱਲਾਂ ਦਾ ਨਾ ਧਿਆਨ ਰੱਖੀਦਾ ਹੁੰਦਾ ਵਾ, ਮੁੜ ਕੇ ਮਾਫੀਆਂ ਮੰਗਣ ਦਾ ਕੋਈ ਫਾਇਦਾ ਨਹੀਂ।
ਕੋਈ ਗੱਲ ਨਹੀਂ ਮੰਮੀ ਜੀ।
ਕੀ ਗੱਲ ਹੋਈ ਮੰਮੀ, ਬੜੀਆਂ ਸਲਾਹਾਂ ਕਰਨ ਡੇ?
ਆ ਜਾ। ਹੁਣ ਆ ਕੀ ਆ, ਪਹਿਲਾਂ ਤਾਂ ਗਲਤੀ ਕਰ ਲਈ ਆ, ਹੁਣ ਮਾਫੀਆਂ ਮੰਗਣ ਡਈ ਆ। ਮੈਂ ਕਿਹਾ ਹੁਣ ਮਾਫੀ ਮੰਗਣ ਦਾ ਕੀ ਫਾਇਦਾ ਵਾ?
ਭਾਬੀ, ਪਹਿਲਾਂ ਹੀ ਨਾ ਗਲਤੀ ਕਰਦੇ, ਹੁਣ ਜੋ ਮਾਫੀ ਮੰਗਣ ਡੇ ਆ।
ਚਲੋ ਦੀਦੀ ਜੀ, ਹੋ ਵੀ ਗਈ ਆ ਤੇ ਤੁਸੀਂ ਵੀ ਮਾਫ ਕਰ ਦਿਓ।
ਮੇਰੀ ਗੱਲ ਸੁਣੋ, ਜਿੱਦਾਂ ਮੰਮੀ ਕਹਿੰਦੇ ਹੁੰਦੇ ਆ ਨਾ, ਉਦਾਂ ਹੀ ਕਰਿਆ ਕਰੋ। ਮੰਮੀ ਦੇ ਕਹਿਣੇ ਤੇ ਚੱਲੋਗੇ ਨਾ, ਸਾਰੀ ਉਮਰ ਸੌਖੇ ਰਹੋਗੇ, ਨਹੀਂ ਤੇ ਤੁਹਾਨੂੰ ਔਖੀ ਹੋਣੀ ਆ।
ਹਾਂਜੀ, ਠੀਕ ਆ।
ਸੰਦੀਪ, ਆਹ ਤੇ ਤੂੰ ਚੰਗਾ ਹੀ ਕੀਤਾ ਜਿਹੜੀ ਇਹ ਗੱਲ ਨਾ ਇਹਦੇ ਕੰਨਾਂ ਚੋਂ ਕੱਢਤੀ ਆ।
ਮੰਮੀ, ਇਹਨੂੰ ਤੇ ਮੈਂ ਕਾਨੇ ਵਾਂਗੂ ਸਿੱਧੀ ਕਰੂੰਗੀ।
ਚਾਹੀਦਾ ਵੀ ਇਦਾਂ ਹੀ ਆ।
ਤੁਸੀਂ ਟੈਨਸ਼ਨ ਨਾ ਲਓ ਮੇਰੇ ਹੁੰਦਿਆਂ, ਇਹਨੂੰ ਤੇ ਮੈਂ ਚੰਗੀ ਤਰ੍ਹਾਂ ਨਾਲ ਸੁਧਾਰੂੰਗੀ।
ਕੋਈ ਗੱਲ ਨਹੀਂ, ਇਹ ਤੇ ਮਾਫੀਆਂ ਮੰਗਣ ਡਈ ਆ, ਗਾੜੀ ਗਾੜੀ ਵੇਖ ਇਹਦੇ ਨਾਲ ਬਣਦਾ ਕੀ ਆ, ਇਹ ਪਛਤਾਊਗੀ।
ਮੇਰੀ ਗੱਲ ਸੁਣੋ, ਤੁਸੀਂ ਕੋਈ ਕੰਮ ਨਹੀਂ ਕਰਨਾ, ਸਾਰਾ ਕੰਮ ਨਾ ਇਹਦੇ ਕੋਲ ਹੀ ਕਰਾਉਣਾ ਵਾ।
ਤੇ ਇਹਨੇ ਹੀ ਕਰਨਾ, ਇਹਨੂੰ ਕਾਹਦੇ ਵਾਸਤੇ ਲਿਆਂਦਾ ਵਾ, ਮੂੰਹ ਵੇਖਣ ਵਾਸਤੇ?
ਇਹ ਨਾ ਕਿਹੋ ਕੋਈ ਗੱਲ ਨਹੀਂ ਮੈਂ ਕਰ ਦਿੰਨੀ ਆ।
ਨਾ ਨਾ ਸੰਦੀਪ, ਮੈਂ ਨਹੀਂ ਕੰਮ ਕੋਈ ਵੀ ਕਰਨਾ।
ਇਹਨੇ ਬਾਅਦ ਚ ਵਿਗੜ ਜਾਣਾ ਵਾ।
ਕੋਈ ਗੱਲ ਨਹੀਂ, ਸੁਧਾਰਨਾ ਤੇ ਮੈਨੂੰ ਆਉਂਦਾ ਵਾ ਵੀ ਇਹਨੂੰ ਸੁਧਾਰਨਾ ਕਿੱਦਾਂ ਵਾ।
ਚੱਲ ਨਾ, ਇੰਨਾ ਬੜਾ ਚੰਗਾ ਵਾ ਕਿ ਇਹਨਾਂ ਨੇ ਮੈਨੂੰ ਮਾਫ ਕਰ ਦਿੱਤਾ ਵਾ, ਤੇ ਬਾਕੀ ਕੋਈ ਗੱਲ ਨਹੀਂ, ਮਾਫੀ ਮੰਗਣ ਵਿੱਚ ਹਰਜ ਵੀ ਕਾਹਦਾ ਆ? ਜੇ ਗਲਤੀ ਹੋ ਵੀ ਗਈ ਆ ਤੇ ਚਲੋ ਮਾਫੀ ਮੰਗ ਹੀ ਲਈ ਆ ਮੈਂ। ਇੱਦਾਂ ਨਾ ਕਰਾਂ, ਮੰਮੀ ਜੀ ਨੂੰ ਪਿੰਡ ਫੋਨ ਲਾਉਂਦੀ ਆ, ਉਹਨਾਂ ਨਾਲ ਗੱਲ ਕਰਦੀ ਆ, ਨਾਲੇ ਮਨ ਥੋੜ੍ਹਾ ਜਿਹਾ ਨਾ ਹੋਰ ਹੋ ਜਾਊਗਾ। ਇੱਦਾਂ ਤੇ ਨਾ ਬਾਰ-ਬਾਰ ਇੱਕੋ ਕੰਮ ਵੱਲ ਧਿਆਨ ਜਾਈ ਜਾਣ ਡਿਆ ਵਾ।
ਪੁੱਤ ਡਈ ਆ ਹੁੰਜਣ?
ਹਾਂਜੀ ਮੰਮੀ, ਤੁਸੀਂ ਕਿਉਂ ਆ ਗਏ ਗਰਮੀ ਦੇ ਵਿੱਚ? ਮੈਂ ਕਰਨ ਤੇ ਡਈ ਆ।
ਮੈਂ ਕਿਹਾ ਚੱਲ ਜੋਬਨ ਡਿਆ ਪੈਲੀ 'ਚ ਕੰਮ ਕਰਨ ਤੇ ਮੈਂ ਕਰਾਉਣੀ ਆ ਨਾਲ ਤੇਰੇ।
ਓਹੋ ਮੰਮੀ ਜੀ, ਇਹ ਕਿੰਨਾ ਕੁ ਕੰਮ ਵਾ? ਜੇ ਦੋਵਾਂ ਜਾਣੀਆਂ ਨੇ ਇੱਕੋ ਥਾਂ ਹੀ ਲੱਗੇ ਰਹਿਣਾ ਵਾ ਤਾਂ ਕੀ ਫਾਇਦਾ ਵਾ? ਗਰਮੀ ਪਤਾ ਕਿੰਨੀ ਆ।
ਤਾਂ ਕੀ ਆ ਪੁੱਤ ਗਰਮੀ, ਮੈਂ ਕਿਹਾ ਚੱਲ ਕੱਲੀ ਲੱਗੀ ਆ ਤੇ ਚੱਲ।
ਉਹ ਨਹੀਂ ਨਹੀਂ, ਮੇਰਾ ਤੇ ਕੰਮ ਥੋੜਾ ਹੀ ਰਹਿ ਗਿਆ ਵਾ, ਤੇ ਮੈਂ ਕਿਹਾ ਚੱਲ ਆ ਕੇ ਨਿਬੇੜ ਕੇ ਨਾ, ਤੇ ਰੁਪਿੰਦਰ ਨਾਲ ਬੜਾ ਜੀ ਕਰਨ ਡਿਆ ਸੀ ਗੱਲ ਕਰਨ ਨੂੰ, ਤੇ ਫੇਰ ਸੋਚਿਆ ਵੀ ਅਜੇ ਸਵੇਰਾ ਸਵੇਰਾ ਸੀਗਾ ਤੇ ਹਵੇਲੀ ਵੱਲ ਆ ਗਈ ਕੰਮ ਕਰਨ ਨੂੰ।
ਹੂੰ। ਅੱਛਾ। ਠੀਕ ਆ।
ਹੁਣ ਮੈਂ ਕਿਹਾ ਕਰਕੇ ਨਾ ਦੁਪਹਿਰਾਂ ਨੂੰ ਵਿਹਲੀ ਹੋ ਕੇ ਫੋਨ ਕਰੂੰਗੀ।
ਆ ਫਿਰ ਕਰੀ ਗੱਲ ਉਹਦੇ ਨਾਲ, ਰਾਜੀ ਬਾਜੀ ਪੁੱਛੀ ਚੰਗਾ।
ਹੋਰ ਕੀ ਆ, ਹੁਣ ਕੱਲ ਦੇ ਇਹ ਗਏ ਸੀਗੇ ਤੇ ਆ ਕੇ ਇਹਨਾਂ ਵੀ ਨਹੀਂ ਕੋਈ ਦੱਸਿਆ।
ਕੁਛ ਨੀ ਦੱਸਿਆ।
ਨਾ ਨਾ, ਉਦਾਂ ਤੇ ਚਲੋ ਠੀਕ ਠਾਕ ਹੀ ਹੋਣਾ ਵਾ, ਫਿਰ ਵੀ ਬੰਦਾ ਘਰ ਆ ਕੇ ਗੱਲ ਤੇ ਕਰਦਾ ਹੀ ਆ।
ਹੂੰ। ਅੱਛਾ। ਆਹੋ ਗੱਲ ਠੀਕ।
ਤੇ ਮੈਨੂੰ ਲੱਗਦਾ ਆਪਣੇ ਕੰਮ ਕੁੰਮ 'ਚ ਬਿਜ਼ੀ ਹੋਣੇ ਆ ਤੇ ਤਾਂ ਕਰਕੇ ਟਾਈਮ ਨਹੀਂ ਲੱਗਾ।
ਹੂੰ। ਠੀਕ ਆ।
ਕੋਈ ਨਹੀਂ, ਅਸੀਂ ਆ ਨਿਬੇੜ ਕੇ ਨਾ ਤੇ ਫਿਰ ਕਰਦੇ ਆ ਫੋਨ ਰੁਪਿੰਦਰ।
ਆਹ ਚੱਲ ਮੈਂ ਵੀ ਕਰਾਉਣੀ ਆ ਤੇਰੇ ਨਾਲ ਪੁੱਤ।
ਤੁਸੀਂ ਬਸ ਇੱਥੇ ਖਲੋਤੇ ਰਵੋ ਤੇ ਮੈਂ ਝੱਟ ਕਰ ਲੈਣਾ ਵਾ।
ਅੱਛਾ।
ਮੈਨੂੰ ਲੱਗਦਾ ਮੰਮੀ ਫੋਨ ਆਉਣ ਡਿਆ, ਮੈਂ ਵੇਖਾਂ ਭਲਾ।
ਵੇਖ ਭਲਾ ਪੁੱਤ ਵੇਖ।
ਫੋਨ ਮੈਂ ਨਾਲ ਹੀ ਲੈ ਆਈ ਸੀ, ਮੈਂ ਕਿਹਾ ਆ ਨਾ ਜਾਵੇ ਕਿਸੇ ਦਾ, ਤੇ ਸੱਚੀ ਆ ਗਿਆ।
ਪਿੰਦਰ ਦਾ ਹੋਏ ਭਾਵੇਂ।
ਰੁਪਿੰਦਰ ਦਾ ਹੀ ਆ ਮੰਮੀ, ਕਿੰਨੀ ਲੰਮੀ ਉਮਰ ਵਾ ਨਾ।
ਠੀਕ। ਆਹੋ ਯਾਦ ਕਰਨ ਡੇ ਸੀ ਨਾ ਵੇਖ ਲਾ।
ਹੋਰ ਹੈਲੋ ਰੁਪਿੰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਬਸ ਵਧੀਆ, ਆਪਣਾ ਵੀ ਠੀਕ ਠਾਕ ਆ। ਹੋਰ ਕੀ ਕਰਨ ਦੇ?
ਕੁਛ ਨਹੀਂ ਕਰਨਾ ਕੀ ਆ, ਹਵੇਲੀ ਚ ਆਈ ਹਾਂ ਕੰਮ ਕਰਨ ਤੇ ਤੁਹਾਡੀਆਂ ਹੀ ਗੱਲਾਂ ਡਏ ਆ ਕਰਨ।
ਠੀਕ ਆ, ਕੀ ਕਰਦੇ ਮੰਮੀ ਜੀ?
ਮੰਮੀ ਵੀ ਕੁਛ ਨਹੀਂ ਆ, ਤੁਸੀਂ ਪਹਿਲਾਂ ਮੰਮੀ ਨਾਲ ਗੱਲ ਕਰ ਲਓ, ਮੇਰੇ ਲਾਗੇ ਹੀ ਖਲੋਤੇ ਆ, ਬਾਅਦ ਚ ਇਹਨਾਂ ਦਾ ਜੀ ਨਹੀਂ ਲੱਗਦਾ। ਆ ਲਓ ਫੜੋ ਮੰਮੀ।
ਕਰਾ।
ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ?
ਠੀਕ ਠਾਕ ਵਧੀਆ, ਹੋਰ ਸੁਣਾ, ਸਭ ਠੀਕ ਠਾਕ?
ਹਾਂਜੀ, ਸਭ ਵਧੀਆ, ਠੀਕ ਠਾਕ ਨੇ। ਹੋਰ ਤੁਸੀਂ ਕੀ ਕਰਨ ਦੇ ਆ?
ਕੁਛ ਨੀ ਕਰਨਾ ਕੀ, ਵਿਹਲੇ ਪੁੱਤ। ਹੋਰ ਇੱਥੇ ਹਵੇਲੀ ਆਏ ਸੀ ਤੇਰੀ ਮੈਂ ਤੇ ਜੋਤ।
ਅੱਛਾ ਅੱਛਾ। ਠੀਕ ਠੀਕ ਆ।
ਹੋਰ ਪ੍ਰਾਹੁਣੇ ਦੀ ਸੁਣਾ ਪੁੱਤ।
ਹਾਂਜੀ, ਸਭ ਵਧੀਆ ਨੇ, ਉਹ ਵੀ ਨਿੱਕੇ ਮੋਟੇ ਜਿਹੇ ਕੰਮ ਡੇ ਸੀ ਵੇਖਣ।
ਅੱਛਾ।
ਹਾਂਜੀ।
ਤੇ ਸੱਸ ਦੀ ਸੁਣਾ, ਠੀਕ ਆ?
ਹਾਂਜੀ ਅੰਮੀ ਜੀ, ਸਾਰੇ ਵਧੀਆ ਠੀਕ ਨੇ, ਉਹ ਵੀ ਦੇ ਹੀ ਕੰਮ ਕੁਮ ਕਰਨ। ਮੈਨੂੰ ਤੇ ਕਰਨ ਨਹੀਂ ਦਿੰਦੇ, ਤੁਹਾਨੂੰ ਪਤਾ ਹੀ ਆ, ਕਹਿੰਦੇ ਹਲੇ ਨਵੀਂ ਸਮੀ ਆ ਤੇ ਕੋਈ ਗੱਲ ਨਹੀਂ, ਚਾਰ ਦਿਨ ਰੈਸਟ ਕਰ ਲਾ।
ਅੱਛਾ। ਠੀਕ। ਅੱਛਾ, ਚੱਲ ਇਹ ਵੀ ਚੰਗਾ ਪੁੱਤ, ਵਧੀਆ।
ਹਾਂ ਹਾਂਜੀ।
ਮੇਰੀ ਗੱਲ ਸੁਣ, ਕਿਸੇ ਦਿਨ ਆਣ ਕੇ ਤੇ ਫੇਰਾ ਪਾ ਜਾ ਮੇਰਾ ਪੁੱਤ ਆਣ ਕੇ, ਹੈਂ।
ਕੋਈ ਗੱਲ ਨਹੀਂ ਅੰਮੀ ਜੀ, ਕਰਕੇ ਸਲਾਹ ਇਹਨਾਂ ਨਾਲ ਨਾ ਤੇ ਕੋਈ ਨਹੀਂ ਆਉਂਦੇ, ਇਹਨਾਂ ਦੇ ਵੀ ਸਗੋਂ ਛੁੱਟੀ ਥੋੜੀ ਰਹਿ ਗਈ ਆ ਹੁਣ।
ਠੀਕ ਆ।
ਤੇ ਕੋਈ ਨਹੀਂ, ਇੱਕ ਦੋ ਦਿਨ ਤੱਕ ਨਾ ਸਲਾਹ ਕਰਕੇ ਤੇ ਫਿਰ ਕੋਈ ਨਹੀਂ ਆਪਾਂ ਸਾਰੇ ਜਾਣੇ ਆਵਾਂਗੇ।
ਠੀਕ ਆ ਪੁੱਤ, ਆ ਜਾਇਓ ਜ਼ਰੂਰ, ਚੰਗਾ।
ਹਾਂਜੀ।
ਗੱਲ ਸੁਣ ਪੁੱਤ, ਐ ਸਿਆਰ ਬਣ ਕੇ ਰਹਿਣਾ ਵਾ, ਘਰ ਸਾਂਭਣਾ ਵਾ, ਸਾਰਿਆਂ ਜੀਆਂ ਨੇ ਐ ਪਿਆਰ ਨਾਲ ਰਹਿਣਾ ਵਾ ਮੇਰਾ ਪੁੱਤ, ਜੀ ਤੋਂ ਬਗੈਰ ਨਹੀਂ ਬੋਲਣਾ, ਠੀਕ ਆ? ਐ ਰਹਿਣਾ ਵਧੀਆ।
ਕੋਈ ਗੱਲ ਨਹੀਂ ਅੰਮੀ ਜੀ, ਤੁਸੀਂ ਫਿਕਰ ਕਾਹਲੀ ਕਰਦੇ ਆ? ਤੁਸੀਂ ਜੋ ਮੈਨੂੰ ਸਿੱਖਿਆ ਦਿੱਤੀ ਹੈ ਨਾ, ਮੈਂ ਉਦਾਂ ਹੀ ਸਾਰੇ ਕੰਮ ਕਰੂੰਗੀ ਤੇ ਤੁਸੀਂ ਟੈਨਸ਼ਨ ਨਾ ਲਿਆ ਕਰੋ ਇੰਨੀ। ਸਾਰੇ ਜਾਣੇ ਮੇਰਾ ਇੰਨਾ ਧਿਆਨ ਰੱਖਦੇ ਆ ਨਾ ਕਿ ਕੋਈ ਗੱਲ ਨਹੀਂ ਕਰਨ ਵਾਲੀ।
ਠੀਕ ਆ ਪੁੱਤ।
ਦੀਦੀ ਵੀ ਇੰਨੇ ਚੰਗੇ ਆ, ਮੰਮੀ ਵੀ, ਸਾਰਿਆਂ ਦਾ ਸੁਭਾਅ ਬੜਾ ਵਧੀਆ ਵਾ, ਤੁਸੀਂ ਫਿਕਰ ਨਾ ਕਰਿਆ ਕਰੋ।
ਚੱਲ ਇਹ ਵੀ ਚੰਗਾ। ਚੱਲ ਪੁੱਤ, ਇਹ ਵੀ ਚੰਗਾ ਮੇਰਾ ਪੁੱਤ, ਵਧੀਆ।
ਹਾਂਜੀ।
ਇਹ ਵੀ ਤੂੰ ਵੀ ਠੀਕ ਰਹੀ ਚੰਗੀ ਪੁੱਤ, ਮੇਰਾ ਗੱਲ ਸੁਣ, ਠੀਕ ਆ?
ਨਹੀਂ ਅੰਮੀ ਜੀ, ਮੈਂ ਵੀ ਵਧੀਆ ਹੀ ਰਹੂੰਗੀ। ਹਾਂਜੀ, ਚਲੋ ਠੀਕ ਆ ਅੰਮੀ ਜੀ, ਮੈਂ ਬਾਅਦ ਚ ਕਰੂੰਗੀ।
ਚੰਗਾ, ਚੱਲ ਠੀਕ ਆ ਪੁੱਤ, ਚੰਗਾ।
ਚੰਗਾ।
ਪੁੱਤ, ਬੜੀ ਖੁਸ਼ੀ ਜੋ ਇੰਦਰ।
ਸੱਚੀ?
ਹਾਂ, ਬੜੀ ਜ਼ਿਆਦਾ। ਚੱਲ ਇੰਨਾ ਹੀ ਬੜਾ ਵਾ ਹਨਾ, ਠੰਡੀ ਹਵਾ ਆਪਣੇ ਧੀਆਂ ਪੁੱਤਾਂ ਵੱਲੋਂ ਆਵੇ ਨਾ, ਬਹੁਤ ਬੰਦਾ ਖੁਸ਼ ਹੁੰਦਾ।
ਕੋਈ ਗੱਲ ਨਹੀਂ ਮੰਮੀ। ਹੋਰ ਕੀ।
ਇੰਨੇ ਮੈਨੂੰ ਤਾਂ ਰੂਹ ਮੇਰਾ ਖੁਸ਼ ਹੋ ਗਿਆ ਸੁਣ ਕੇ।
ਮੈਂ ਤੇ ਤੁਹਾਨੂੰ ਅੱਗੇ ਹੀ ਕਿਹਾ ਵਾ, ਕੁੜੀ ਸਾਡੀ ਤੇ ਇੰਨੀ ਸਿਆਣੀ ਆ ਨਾ, ਸਾਰੇ ਜੀਆਂ ਦਾ ਉਹਨੇ ਆਪੇ ਖਿਆਲ ਰੱਖ ਲੈਣਾ ਵਾ।
ਆਹੋ।
ਨਾਲੇ ਜਦੋਂ ਨਵਾਂ ਨਵਾਂ ਬੰਦਾ ਜਾਂਦਾ ਹੀ ਆ, ਸੌ ਗਲਤੀਆਂ ਹੋ ਜਾਂਦੀਆਂ ਵਾ, ਤੇ ਕੋਈ ਗੱਲ ਨਹੀਂ, ਉਹਨੇ ਸਮਝਦਾਰ ਹੋ ਜਾਣਾ ਵਾ ਆਪੇ।
ਹਮ, ਆਹੋ, ਹੋ ਜਾਂਦੀਆਂ। ਕਹਿੰਦੀ ਸੱਸ ਮੈਨੂੰ ਕੰਮ ਹੀ ਨਹੀਂ ਲਾਉਂਦੀ, ਬੜੀ ਖੁਸ਼ ਸੀ। ਆਹੋ।
ਉਹ ਮੰਮੀ ਜੀ, ਜਦੋਂ ਤੇ ਹੁੰਦੀਆਂ ਕੁੜੀਆਂ ਪੇਕੇ ਘਰ, ਜਿੰਨੀਆਂ ਮਰਜ਼ੀ ਸਿਆਣੀਆਂ ਹੋਣ, ਨਿਆਣੀਆਂ ਹੀ ਮੰਨੀਆਂ ਜਾਂਦੀਆਂ ਵਾ, ਤੇ ਜਿਹੜਾ ਬੱਚਾ ਵਾ ਸਹੁਰੇ ਜਾ ਕੇ ਸਿਆਣਾ ਹੁੰਦਾ ਵਾ।
ਹਾਂ। ਠੀਕ। ਆਹੋ। ਹੂੰ, ਵਾਕਈ ਇਹ ਗੱਲ ਤੇਰੀ ਸਹੀ।
ਤੇ ਤੁਸੀਂ ਫਿਕਰ ਨਾ ਕਰੋ, ਆ ਹੁਣ ਕੰਮ ਬਾਅਦ ਚ ਕਰ ਲਾਂਗੇ, ਆਓ ਚੱਲੀਏ, ਬੜੀ ਗਰਮੀ ਹੈ।
ਚੱਲ ਫਿਰ ਚੱਲ, ਗਰਮੀ ਬੜੀ, ਤੂੰ ਵੀ ਚੱਲ ਮੇਰਾ ਪੁੱਤ।
ਆ ਜਾਓਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੇ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਵੀਡੀਓ ਦੇਖਦੇ ਦੇਖਦੇ ਐਂਡ ਤੱਕ ਆਏ ਹੋ, ਸਾਰੀ ਵੀਡੀਓ ਦੇਖੀ ਆ। ਤੇ ਵੀਡੀਓ ਦੇ ਵਿੱਚ ਜਿਵੇਂ ਤੁਸੀਂ ਦੇਖਿਆ ਆ ਕਿ ਰੁਪਿੰਦਰ ਦਾ ਹੁਣ ਮਨ ਇਹ ਕਹਿੰਦਾ ਵਾ ਵੀ ਮੈਂ ਕੋਈ ਵੀ ਗੱਲ ਹੋ ਜਾਂਦੀ ਸਹੁਰੇ ਪਿੰਡ, ਮੈਂ ਆਪਣੇ ਪਿੰਡ ਨਹੀਂ ਦੱਸਣੀ, ਜੋ ਕਿ ਬਹੁਤ ਹੀ ਜ਼ਿਆਦਾ ਗਲਤ ਗੱਲ ਆ, ਕਿਉਂਕਿ ਅਗਰ ਤੁਹਾਡਾ ਪੇਕਾ ਪਰਿਵਾਰ ਅਗਰ ਨਿੱਕੇ ਹੁੰਦਿਆਂ ਤੋਂ ਲੈ ਕੇ ਵੱਡੇ ਹੋਣ ਤੱਕ ਤੁਹਾਡੇ ਸਾਰੇ ਕੰਮ ਕਰਦਾ ਆ, ਤੇ ਵਿਆਹ ਤੋਂ ਬਾਅਦ ਇੱਕਦਮ ਵੀ ਮੈਨੂੰ ਲੱਗਦਾ ਕੋਈ ਵੀ ਇੰਨਾ ਬੇਗਾਨਾ ਨਹੀਂ ਹੋ ਜਾਂਦਾ। ਇਸ ਕਰਕੇ ਅਗਰ ਕੋਈ ਵੀ ਨਿੱਕੀ ਮੋਟੀ ਵੀ ਗੱਲ ਸਾਡੇ ਸਹੁਰੇ ਪਰਿਵਾਰ ਦੇ ਵਿੱਚ ਜਾਂ ਕਿਤੇ ਵੀ ਤੁਹਾਡੇ ਨਾਲ ਕੋਈ ਧੱਕਾ ਹੁੰਦਾ ਆ, ਤੇ ਆਪਣੇ ਪਰਿਵਾਰ ਦੇ ਨਾਲ ਉਹ ਗੱਲ ਨੂੰ ਜ਼ਰੂਰ ਸ਼ੇਅਰ ਕਰਨਾ ਚਾਹੀਦਾ ਆ। ਅਸੀਂ ਇਹੋ ਚੀਜ਼ ਨੂੰ ਇਸ ਵੀਡੀਓ ਦੇ ਵਿੱਚ ਸਮਝਾਉਣਾ ਚਾਹੁੰਦੇ ਆ। ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।